ਸ਼ਾਮ ਤੱਕ ਸਰਕਾਰ ਦੀ ਧੱਕੇਸ਼ਾਹੀ ਦੇ ਉਲਟ ਅੱਜ ਇੱਥੇ ਇੰਨੀ ਠੰਡ ਦੇ ਮੌਸਮ 'ਚ ਵੀ ਪਹਿਰਾ ਦਿੱਤਾ ਔਰ ਪੈਸ ਦੇ ਵੀਰਾਂ ਦਾ ਵੀ ਥੋੜਾ ਵੀ ਬਹੁਤ ਬਹੁਤ ਧੰਨਵਾਦ ਦੇਖੋ ਇਹ ਜਿਹੜਾ ਸਪਤਾਹ ਸ਼ਹੀਦੀ ਸਪਤਾਹ ਜਦੋਂ ਸਾਡੇ ਛੋਟੇ ਸਹਿਬਜ਼ਾਦਿਆਂ ਨੇ ਬਹੁਤ ਛੋਟੀ ਉਮਰ ਚ ਵੱਡੇ ਸ਼ਹਿਬਜ਼ਾਦੀਆ ਨੇ ਗੁਰੂ ਸਾਹਿਬ ਨੇ ਜ਼ੁਲਮ ਦੇ ਖਿਲਾਫ ਜ਼ੁਲਮ ਦਾ ਟੱਕਰਾਂ ਕਰਨਾ ਹੱਕ ਸੱਚ ਵਾਸਤੇ ਖਲੋਣਾ ਇਹ ਸਾਨੂੰ ਗੁਰਤੀ ਚ ਮਿਲਿਆ ਗੁਰੂ ਸਾਹਿਬ ਦਾ ਦਾ ਸੋਲ ਦੇ ਖਾਤਰ ਗੁਰੂ ਸਾਹਿਬ ਦੇ ਘਰ ਦਾ ਕੁੱਕਰ ਹੋਣ ਦੇ ਖਾਤਰ ਜਿੰਨਾ ਵੀ ਮੈਂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ ਦਵਾ ਜਾਂ ਉਹਨਾਂ ਦੀ ਸੰਗਤ ਦਾ ਕਰ ਦਵਾ ਉਹਨਾਂ ਘਟ ਅਸਲੀਅਤ ਨਹੀਂ ਬਦਲਨੀ ਜੀ ਫੈਕਟਸ ਨਹੀਂ ਬਦਲਨੀ ਜੀ ਕਿ ਇਹ ਸਾਰਾ ਕੁਝ ਹੀ ਬਦਲਾਖੋਰੀ ਪੋਲਿਟিক্যাল ਵੈਂਜੈਂਸ ਜਿਹੜਾ ਕੋਈ ਬੋਲੇ ਸਰਕਾਰ ਦੇ ਉਲਟ ਜਾਂ ਤਾਨਾਸ਼ਾਹੀ ਭਗਵੰਤ ਮਾਨ ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ ਚਾਹੇ ਕੋਈ ਮੀਡੀਆ ਕਰਮੀ ਆ ਚਾਹੇ ਕੋਈ ਚੈਨਲ ਆ ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਆ ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਹੈ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜੇ ਮਗਰ ਭਗਵੰਤ ਮਾਨ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵਾਪਿਆ ਰਾਹ ਪਿਆ ਤੇ ਵਾਪਿਆ ਜਾਣੂ ਤੂੰ ਮੇਰੇ ਨਾਲ ਬੜਾ ਮੰਨਤੇ ਤੇਰੇ ਤੇ ਭਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਗਾ ਠੋਕ ਕੇ ਠੋਕ ਕੇ ਮੇਰੀ ਗੱਲ ਰੋਟ ਕਰ ਲਿਓ ਠੋਕ ਕੇ ਤੇਰੇ ਖਿਲਾਫ ਲੜਾਈ ਲੜੋ ਬੋਲੋ ਮੇਰੇ ਕੋਲ ਇੱਕੋ ਇੱਕ ਰਸਤਾ ਹੈ ਮੈਂ ਤੈਨੂੰ ਦੱਸ ਦਿਆਂ ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ ਪੱਕਾ ਮੈਨੂੰ ਅੰਦਰ ਦੇ ਛੱਡ ਮਗਰ ਉਹ ਵੀ ਤੇਰੇ ਹੱਥ ਵਾਸ ਨਹੀਂ ਕਿੰਨਾ ਚਿਰ ਦੇ ਦੇਗਾ ਨਾ ਮੈਂ ਜੇਲ੍ਹ ਜਾਣ ਤੋਂ ਡਰਾਂ ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਹਟ ਜੂੰਗਾ ਭੁੱਲ ਜਾ ਮਿੱਤਰਾ ਭੁੱਲ ਜਾ ਇਹ ਕੰਮ ਨਹੀਂ ਹੋਣਾ ਕਦੇ ਮੇਰੀ ਗਲਤੀ ਕੀਜੀ ਕਿ ਮੈਂ ਉਹਦੀ ਧੀ ਦੀ ਸਚਾਈ ਤੁਹਾਡੇ ਸਾਹਮਣੇ ਰੱਖਤੀ 9 ਤਰੀਕ ਨੂੰ ਰੱਖੀ 11 ਤਰੀਕ ਨੂੰ ਮੈਨੂੰ ਸਮਨ ਕਢਾਤੇ ਵੇਖੋ ਇਹ ਕੇਸ ਨੂੰ ਵੀ ਸਮਝਣਾ ਪੈਣਾ ਹੈ ਉਹ ਕੇਸ ਹੈ ਜਿਹਦੇ ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ ਔਰ ਗੱਲ ਤਾਂ ਉਹੀ ਹੋ ਜਾਂਦੀ ਏ ਲੱਲੂ ਕੁਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਮੈਨੂੰ ਤਾਂ ਹੁਣ ਪਤਾ ਲੱਗਿਆ ਬਾਹਰ ਆਉਂਦਿਆਂ ਨੂੰ ਕਿ 21 ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸਮਨ ਜਾਰੀ ਕਰਤੇ ਉਹ ਭਾਈ ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ ਐਦ ਕੀ ਨਾ ਭੱਜਣ ਦੇਈ ਜੇ ਲੋੜ ਆ ਤਾਂ ਮੈਂ ਚਲੇ ਜਾਉ ਕੇਜਰੀਵਾਲ ਸਾਹਿਬ ਦੇ ਨਾਲ ਉਹਦੀ ਬਾਹ ਫੜ ਕੇ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਜਾ ਕੇ ਫੇਸ ਕਰਨਾ ਪੈਣਾ ਦੇਖੋ ਇਲਜ਼ਾਮ ਉਹਨਾਂ ਤੇ ਵੀ ਬੜੇ ਖਤਰਨਾਕ ਲੱਗੇ ਹੋਏ ਨੇ ਕਿ ਸ਼ਰਾਬ ਘਟਾਲਾ ਜੈਨ ਮੰਤਰੀ ਅੰਦਰ ਡੈਪਟੀ ਸੀਆ ਮੰਤਰੀ ਸੰਜੇ ਸਿੰਘ ਅੰਦਰ ਔਰ ਇਹ ਸਾਰੀ ਜਿਹੜੀ ਕੜੀ ਆ ਜੁੜਦੀ ਜਾਂਦੀ ਆ ਕੇਜਰੀਵਾਲ ਸਾਹਿਬ ਦੇ ਖਿਲਾਫ ਇਸ ਲਈ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਕਿ ਦੇਖੋ ਇਹ ਪਰਚਾ 2013 ਦਾ 2013 ਚ ਆਨਰੇਬਲ ਕੋਰਟਾ ਨੇ ਇਸ ਪਰਚੇ ਨੂੰ ਟ੍ਰਾਇਲ ਕੋਰਟ ਨੇ ਡਿਸਾਈਡ ਕਰਤਾ ਮਗਰ ਕੇਸ ਤਰੀਕੇ ਨਾਲ ੱੱਕੇ ਚਾਈ ਉਹ ਤੋਂ ਬਾਅਦ ਐਸਆਈਟੀ ਬਣੀ ਹਾਈ ਕੋਰਟ ਨੇ ਉਹਨੇ ਵੀ ਇਹਦੇ ਚ ਟਿੱਪਣੀਆਂ ਦੇਤੀਆਂ 10 ਚਲਾਨ ਪੇਸ਼ ਹੋਏ ਮਗਰ ਮੇਰੇ ਮਸਲੇ ਚ ਜਿਹਨੇ ਮੇਰੇ ਤੇ ਪਰਚਾ ਕੀਤਾ ਉਹ ਜੱਟੋ ਪਾਧਿਆ ਸਾਹਿਬ ਉਹਨਾਂ ਤੇ ਤਾਂ ਆਨਰੇਬਲ ਸੁਪਰੀਮ ਕੋਰਟ ਨੇ ਪਹਿਲਾਂ ਵੀ ਉਹਨਾਂ ਨੂੰ ਅਨਫਿਟ ਪਾਇਆ ਹੈ ਡੀਜੀਪੀ UPSC ਨੇ ਉਹਨਾਂ ਨੂੰ ਅਨਫਿਟ ਪਾਇਆ ਅਖੀਰ 'ਚ ਜੇ ਉਹ 20 ਦਿਨਾਂ ਲਈ ਲੱਗੇ 25 ਦਿਨਾਂ ਲਈ ਉਹਨਾਂ 25 ਦਿਨਾਂ 'ਚ ਵੀ ਲੁਧਿਆਣਾ ਕੋਰਟ ਕੰਪਲੈਕਸ ਦਾ ਬੰਬ ਬਲਾਸਟ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬਰੀਚ ਔਰ ਅਖੀਰ 'ਚ ਇਹ ਹੋਇਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇਹਦੇ 'ਚ ਨੋਟਿਸ ਲਿਆ ਹਿੰਦੂ ਮਲੋਤਰਾ ਸਾਹਿਬ ਜਿਹੜੇ ਸਾਬਕਾ ਜੱਜ ਨੇ ਉਹਨਾਂ ਦੀ ਕਮੇਟੀ ਬਣੀ ਉਸ ਕਮੇਟੀ ਦੀ ਫਾਈਂਡਿੰਗ ਆਈ ਤੇ ਇਹ ਚੱਟੋ ਪਾਦਿਆ ਸਾਹਿਬ ਨੂੰ ਤੇ ਕੁਝ ਹੋਰ ਬੰਦਿਆਂ ਨੂੰ ਮੇਜਰ ਪੈਨਲਟੀ ਮਿਲ ਗਈ। ਮੇਰਾ ਕਹਿਣ ਦਾ ਭਾਵ ਹੈ ਕਿ ਭਾਈ ਜੇ ਤੁਸੀਂ ਢੱਕਾ ਗਲਤ ਮਲਤ ਪਰਚੇ ਕਰੋਗੇ ਨਾ ਰੱਬ ਵਸਦਾ। ਇੱਕ ਸਰਕਾਰਾਂ ਦੇ ਹੱਥ 'ਚ ਕਿਉਂਕਿ ਸਾਡੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ। ਨਗਰ ਅਖੀਰ 'ਚ ਫੈਸਲਾ ਕਰਦੀ ਹੈ ਕਚਹਿਰੀਆਂ ਲੋਕਾਂ ਦੀ ਕਚਹਿਰੀ ਜਾਂ ਰੱਬ ਦੀ ਕਚਹਿਰੀ। ਔਰ ਉਸ ਕਚਹਿਰੀ 'ਚ ਮੈਨੂੰ ਪੂਰਾ ਵਿਸ਼ਵਾਸ ਹੈ ਹੱਕ ਸੱਚ ਦੀ ਲੜਾਈ ਲੜਨ ਤੋਂ ਮੈਂ ਕਿਤੇ ਗਰੇਜ ਨਹੀਂ ਕਰੂੰਗਾ ਹਾਂ ਗਲਤ ਗੱਲ ਕਰੂੰਗਾ ਨਹੀਂ ਸੱਚ ਕਹੋ ਬੋਲਣ ਤੋਂ ਪਿੱਛੇ ਹਟੂੰਗਾ ਨਹੀਂ ਇੱਕ ਵਾਰੀ ਕੀ ਅਨੇਕਾਂ ਵਾਰੀ ਹਾਂ ਇਹ ਬੇਨਤੀ ਜ਼ਰੂਰ ਹੈ ਅ ਜੀਨਾ ਸਾਹਿਬ ਨੇ ਤਾਂ 31 ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ ਭਾਈ ਉਹ ਤੋਂ ਬਾਅਦ ਜਿਹੜੀ ਐਸਆਈਟੀ ਬਣਨੀ ਹੈ ਨਾ ਉਹਦਾ ਮੁੱਖ ਹੀ ਭਗਵੰਤ ਮਾਨ ਚਾਹੀਦਾ ਜੇ ਵਾਕੇ ਲੱਤਾਂ ਚ ਜਾਣ ਤੇ ਹੋਰ ਨਾ ਕੋ ਬਣਾ ਦੇ ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ ਉਹ ਸਵਾਦ ਕਿਤੇ ਹੋਰ ਨਹੀਂ ਆਉਣਾ ਔਰ ਨਾਲ ਮੈਂਬਰ ਇੱਕੋ ਗੰਜੂ ਚਾਹੀਦਾ ਤੇਰਾ ਪੰਨੂ ਕਿੰਨਾ ਦਾ ਬਲਤੇਜ ਪੰਨੂ ਆ ਉਹੀ ਉਹਦੇ ਕਰ ਦਿਆਂਗੇ ਸੈਟ ਟੈਂਡ ਜੀ ਇੱਕ ਉਹ ਦੂਜਾ ਚਾਹੀਦਾ ਤੇਰਾ ਰਾਜਵੀਰ ਤੇ ਸੁਖਬੀਰ ਕਾਦੇ ਲਈ ਪੁਲਿਸ ਨੂੰ ਤੁਸੀਂ ਜਦੋਂ ਮਜੀਠੀਆ ਵੱਤ ਬੋਲੂ ਸਵੇਰੇ ਸੰਮਨ ਮੈਂ ਤਾਂ ਕੇਜਰੀਆਲ ਨੂੰ ਵੀ ਲੈ ਕੇ ਜਾਊ ਹੱਤ ਫੜ ਕੇ ਜਿੱਥੇ ਮੇਰੇ ਨਾਲ ਲੋੜ ਪੈ ਗਈ ਤੇ ਉਹ ਵੀ ਮੈਂ ਕਹੂੰਗਾ ਭਾਉ ਤੂੰ ਮੇਰੇ ਨਾਲ ਆ ਜਾਇਆ ਕਰ ਆਪਾਂ ਜਿੱਠ ਲਾਂਗੇ ਮਸਲ ਮਗਰ ਇਹ ਗਿੱਦੜ ਧਮਕੀਆਂ ਤੋਂ ਜਿਹੜਾ ਸਬਤਾ ਚੱਲਦਾ ਸਾਡੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਾਂ ਛੋਟੇ ਸਹਿਬਜ਼ਾਦੇ ਵੱਡੇ ਸਹਿਬਜ਼ਾਦੇ ਨਹੀਂ ਡਰੇ ਤੇ ਅਸੀਂ ਵੀ ਉਸ ਘਰ ਦੇ ਕੂਕਰ ਆ ਉਸ ਘਰ ਦੇ ਮੈਂ ਕਹਿਣਾ ਬਹੁਤ ਚਰਨਾ ਦੀ ਧੂੜ ਆ ਗੁਰੂ ਕਿਰਪਾ ਕਰੇ ਕਿਨਕਾ ਹੀ ਪੈ ਜੇ ਕਿ ਅਸੀਂ ਵੀ ਹੱਕ ਸੱਚ ਦੀ ਲੜਾਈ ਲੜ ਚੱਕੀ ਔਰ ਇਹ ਨਾਲ ਅੱਜ ਮੈਂ ਹੋਰ ਪੱਕਾ ਹੋ ਕੇ ਤੁਹਾਨੂੰ ਕਹਿ ਕੇ ਚੱਲਿਆ ਇਸ ਲਈ ਭਾਉ ਜਿੱਥੇ ਜ਼ੋਰ ਲੱਗਦਾ ਜ਼ੋਰ ਲਾ ਦੀ ਮਜੀਠੀਆ ਦਾ ਆਠਾ ਆਠਾ ਵਜੂ ਤੇਰੀ ਸੱਤ ਸੱਤ ਜੀ ਨਾ ਸੋਦੀ ਬਰਾਬਰ ਬੈਠ ਕੇ ਸਾਹਿਬ ਕਾफी ਸਮਝਾ ਲਿਆ ਜਿਹੜਾ ਕੁਝ ਪੁੱਛਿਆ ਗਿਆ ਕਿ ਹਾਈ ਕੋਰਟ ਨੇ ਤਸੱਲੀ ਕਰਾਤੀ ਮੇਰਾ ਵੀਰ ਉਹੀ ਮੈਂ ਬਾਰ-ਬਾਰ ਕਹਿੰਨਾ ਹਾਈ ਕੋਰਟ ਵੀ ਇਹਨਾਂ ਨੂੰ ਪੁੱਛਦੀ ਸੀ ਮੈਂ ਵੀ ਪੁੱਛਿਆ ਦੇਖੋ ਮੈਂ ਐਸਆਈਟੀ ਬਾਰੇ ਕੁਝ ਨਹੀਂ ਕਿਉਂਕਿ ਐਸਆਈਟੀ ਮੈਂ ਔਰ ਚਾਹੁੰਦਾ ਕਿ ਸਹੀ ਕੰਮ ਕਰਨ ਮਗਰ ਇੱਕ ਗੱਲ ਤਾਂ ਹਾਈ ਕੋਰਟ ਵੀ ਪੁੱਛਦੀ ਸੀ ਮੈਂ ਵੀ ਇਹਨਾਂ ਨੂੰ ਪੁੱਛਦਾ ਸੀ ਮੈਂ ਕਿਹਾ ਐਨਡੀਪੀਐਸ ਦਾ ਪਾਤ ਆ ਡਰੱਗ ਦੀ ਰਿਕਵਰੀ ਕਿੱਥੇ ਪਹਿਲਾ ਹੀ ਬੰਦਾ ਹੋਣਾ 10 ਸਾਲ ਜਿਹੜੀ ਜਾਨੇ ਹੋ ਮੇਰਾ 13 ਦੇ ਕੇਸ ਤੋਂ ਅੱਜ ਤੱਕ 24 ਚੜ ਗਈ ਭਾਈ ਹਾਈ ਕੋਰਟ ਦੇ ਹਨਰੇਬਲ ਜੱਜ ਸਾਹਿਬ ਨੇ ਵੀ ਪੁੱਛਿਆ ਕਿ ਬਹਿਰ ਇਸ ਦੇ ਡਰਗ ਜਵਾਬ ਕੋਈ ਨਹੀਂ ਇਸ ਲਈ ਇਹ ਸਿਰ ਉੱਤੇ ਸਿਰ ਪੋਲਿਟਿਕਸ ਅੱਜ ਦੂਸੀ ਵੇਖੋ ਮੈਨੂੰ ਇੱਕ ਵਧਾਈ ਵੀ ਦਿਓ ਸੈਕੰਡ ਐਨੀਵਰਸਰੀ ਆ ਵਿਆਹ ਦੀ ਨਹੀਂ ਅੱਜ ਪੈਨੇਓ ਵਿਆਹ ਨੂੰ ਤਾਂ ਚੇਦ ਹੋ ਗਏ ਆ ਪਰਚੇ ਦੀ ਜਿਹੜਾ ਅੰਨੀ ਮੰਨੀ ਚੰਨੀ ਸਾਹਿਬ ਨੇ ਦਾਸ ਤੇ ਦਿੱਤਾ ਸੀ ਚਲੋ ਉਹਨੂੰ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਕਿਉਂਕਿ ਥੋੜੀ ਅਮਦਰਦੀ ਜਿਤਾਉਂਦਾ ਅਗਰ ਭਿਉਦਾ ਪੁੱਤਾ ਪਰਚਾ ਤਾਂ ਤੂੰ ਹੀ ਕਰਾਇਆ ਤੇ ਜਿਹਦੇ ਕੋਲੋਂ ਕਰਾਇਆ ਸੀ ਉਹਦਾ ਵਿਚਾਰੇ ਦਾ ਹਾਲਤਾ ਪੁੱਛ ਲਓ ਉਹਨੂੰ ਤਾਂ ਮੇਜਰ ਪੈਨਲਟੀ 'ਚ ਚਾਰ ਸ਼ੀਟ ਹੋ ਗਿਆ ਮੇਜਰ ਪੈਨਲਟੀ ਲੱਗੀਆਂ ਨੇ ਔਰ ਮੈਂ ਇਹ ਕਹਿ ਕੇ ਆਇਆ ਦੇਖੋ ਮੈਂ ਤੁਹਾਨੂੰ ਤੁਹਾਨੂੰ ਵੀ ਕਹਿਣਾ ਕਿ ਉਦੋਂ ਚੰਨੀ ਸਾਹਿਬ ਦੇ ਹੱਥ ਠੋਕੇ ਬਣੇ ਸੀ ਕੁਸ਼ ਅਫਸਰ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੀ ਬ੍ਰੀਚ ਕੀਤੀ ਔਰ ਅੱਜ ਭੁਗਤ ਨਹੀਂ ਪੈ ਰਹੀ ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰਾਂਗਾ ਸਿੱਟ ਦਾ ਰਵੱਈਆ ਕਿਦਾਂ ਦਾ ਜ਼ਿੰਮੇਵਾਰੀ ਦਾ ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰਾਂਗਾ ਮਗਰ ਕੋਈ ਅਫਸਰ ਜੇ ਉਹ ਭਗਵੰਤਮਾਨ ਦਾ ਹੱਥ ਠੋਕਾ ਬਣੂ ਤੇ ਉਹ ਆਪ ਦੀ ਵਰਦੀ ਦੀ ਵੀ ਕਤਾਈ ਕਰ ਰਿਹਾ ਕਾਨੂੰਨ ਦੀ ਵੀ ਧੱਜੀਆਂ ਉਡਾ ਰਿਹਾ ਔਰ ਮੈਂ ਆਸ ਰੱਖਦਾ ਉਮੀਦ ਕਰਦਾ ਹੈ ਕਿ ਇਹੇ ਜੀ ਕਤਾਈ ਜਿਹੜੀ ਚੱਟੋਪਾਦਿਆ ਹੋਰਾਂ ਨੇ ਕੀਤੀ ਸੀ ਉਹੋ ਜੀ ਗਲਤੀ ਅਗਲੀਆਂ ਜਿਹੜੀਆਂ ਐਸਆਈਟੀ ਬਣਦੀਆਂ ਨਹੀਂ ਕਰਨਗੇ ਮਗਰ ਨਵੀਂ ਸਿੱਟ ਜਿਹੜੀ ਬਣੀ ਕਿਉਂਕਿ ਸਿੱਟ ਵੀ ਪੰਜਵੀਆਂ ਦੇਖੋ ਤਿੰਨ ਡੀਜੀਪੀ ਬਦਲਤੇ ਦਾਸ ਤੇ ਪਰਚਾ ਦੇਣ ਨੂੰ ਅੰਦਰ ਰੱਖਣ ਵਾਸਤੇ ਤਿੰਨ ਏਡੀਜੀਪੀ ਜੇਲ ਬਦਲਤੇ ਤਿੰਨ ਸੁਪਰੀਟੈਂਡੈਂਟ ਬਦਲਤੇ ਫਿਰ ਤਿੰਨ ਏਜੀ ਬਦਲ ਗਏ ਬੀਓ ਆਈ ਦੇ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਚਾਰ ਐਡੀਜੀਪੀ ਬਦਲ ਤੇ ਆ ਚੌਥੀ ਪੰਜਵੀਂ ਸੈੱਟ ਹੈ। ਇਹ ਸਿਆਸਤ ਹੋ ਰਹੀ ਹੈ ਜੀ। ਹੋਰ ਕੀ ਹੋ ਰਿਹਾ ਪਾਉ? ਹੁਣ ਅਗਲੀ ਸੈੱਟ ਹੁਣ ਭਗਵੰਤ ਮਾਨ ਦੀ ਹੋਵੇ ਫੇਰ ਆਉ ਨਜ਼ਾਰਾ। ਫੇਰ ਤਾਂ ਤੁਸੀਂ ਆਰਮੀਂ ਪੀੜੀ ਨਾਲ ਕਹਿ ਰਹੇ ਸੀ ਦੀ ਇੱਕੀ ਸੰਬੰਧ ਨਾਲ ਵੀ ਸੱਦ ਲੈ। ਮੈਂ ਜਾਉ ਪਾਉ ਨਾਲ ਜਾ ਕੇ ਨਿਝਠਣਾ ਪੈਣਾ ਗੱਲ ਕਰਨੀ ਪੈਣੀ ਆ ਦੱਸਣਾ ਪੈਣਾ ਕਿ ਉਹ ਕਿਤੇ ਨਾ ਹੋਵੇ ਇਹਨਾਂ ਤੋਂ ਕੁਕੀ ਹੁਣ ਮੈਂ ਅੱਜ ਤੁਹਾਡੇ ਕੋਲ ਬੋਲਬਾਲ ਜਾਊਂਗਾ ਇਹਨੂੰ ਫੇਰ ਗੁੱਸਾ ਚੜ ਜਾਣਾ ਰਾਤ ਨੂੰ ਨੀਂਦ ਨਹੀਂ ਨਾ ਆਉਂਦੀ ਮਜੀਠਾ ਹੀ ਆਉਂਦਾ ਭਗਵੰਤ ਦੇ ਸੋਪੜੇ ਸਵੇਰੇ ਫੇਰ ਚੱਕ ਦੂ ਕੰਮ ਮਗਰ ਭਾਈ ਤੂੰ ਐਕਸਲੇਟਰ ਤੇ ਪੈਰ ਧਾਰੇ ਇਥੋਂ ਮਜੀਠੀਏ ਨੇ ਪੂਰਾ ਪੈਰ ਤੇਰੀ ਪੂੰਛ ਤੇ ਧਰਨਾ ਕੋਈ ਨਾ ਰਹਿ ਨਾ ਜਾਵੇ ਦੱਬ ਕੇ ਰੱਖੂ ਕਿੱਲੀ ਮੈਂ ਮੈਂ ਤਾਂ ਚਾਹਨਾ ਹੁਣ ਠਾਠਾ ਹੋਵੇ ਕੰਮ ਜਿਹੜਾ ਹੋਵੇ ਬਚਕਾਰ ਵਾਲਾ ਕੰਮ ਕੋਈ ਨਹੀਂ ਰਹਿ ਗਿਆ ਹੋਰ ਦੱਸੋ ਜੀ ਹਾਂ ਜੀ ਕੋਈ ਕਵਸਚਨ ਦੀ ਲਿਸਟ ਕਿਸੇ ਕਵਸਚਨ ਕੀਤੇ ਗਏ ਕੋਈ ਮੈਨੂੰ ਸੁਣਾ ਸਕਦੇ ਹੋ ਦੇਖੋ ਇਸ ਤਰ੍ਹਾਂ ਹੈ ਕੋਈ ਸਵਾਲ ਕੀਤਾ ਹੋਇਆ ਦੇਖੋ ਮੇਰੀ ਬੇਨਤੀ ਆ ਨਹੀਂ ਇਹ ਸਾਰੀਆਂ ਗੱਲਾਂ ਨਹੀਂ ਹਲੇ ਤੁਹਾਨੂੰ ਦੱਸਣੀਆਂ ਕਿਉਂਕਿ ਹਲੇ ਉਹਨਾਂ ਨੇ ਵੀ ਲੀਕ ਦੇ ਨਹੀਂ ਹੁੰਦੀ ਆ ਮੈਂ ਸਰਕਾਰ ਦੇ ਵੀ ਆਪ ਦਾ ਖਰ ਪੂਰਾ ਕਰਨਾ ਪਹਿਲਾਂ ਉਹ ਦੱਸਣਗੇ ਫਿਰ ਆਸ ਦੱਸੂ ਕਿ ਸੱਚ ਦੱਸ ਦੇ ਕਿ ਨਹੀਂ ਦੱਸ ਸਾਰਾ ਕੰਮ ਮੇਰੇ ਮੂਹੋਂ ਨਾ ਲੈ ਲਓ ਮੇਰੇ ਕੋਲ ਤਾਂ ਜਦੋਂ ਮਨਜੀ ਆ ਜਾਓ ਮੈਂ ਦੱਸ ਹੀ ਦੂੰ ਤੁਹਾਨੂੰ ਮਹਿਤਾ ਇਹੀ ਬਾਰ-ਬਾਰ ਕਹਿਣਾ ਸਾਰਾ ਕੁਝ ਪਬਲਿਕ ਡੋਮੇਨ 'ਚ ਹੈ ਸਾਰਾ ਕੁਝ ਕੋਟਾ ਨੇ ਚਿੰਬਟਾਰਾ ਕੀਤਾ ਤੁਸੀਂ ਗੱਲ ਪਲੀਜ਼ ਸਮਝੋ ਇੱਕ ਕੇਸ ਕਦੋਂ ਦੇ 2013 ਦੇ ਡਰੱਗ ਦੇ 2013 ਦੇ ਕੇਸ ਨਿਭੜ ਗਏ ਜਿਹੜੇ ਗਿਲਟੀ ਸੀ ਅੰਦਰ ਜਿਹੜੇ ਨਾਨ ਗਿਲਟੀ ਸੀ ਬਾਹਰ ਦਾਸ ਤੇ ਉਹਦਾ ਕੋਈ ਪਰਚਾ ਨਹੀਂ ਔਰ ਅੱਜ ਤੱਕ ਜੇ ਕੋਈ ਰਿਕਵਰੀ ਹੋਈ ਹੁੰਦੀ ਤਾਂ ਤੁਸੀਂ ਐ ਕੈਮਰਾ ਵਕਾਉਣਾ ਜਿਵੇਂ ਇਹਦੇ ਕੋਲੋਂ ਤਾਂ ਸ਼ਰਾਬ ਦੀ ਬੋਤਲ ਦੀ ਰਿਕਵਰੀ ਹੋ ਜਾਂਦੀ ਦਾਸ ਨਹੀਂ ਭਾਈ ਇਹੋ ਜੀ ਬਟੇਰ ਵੈਰਾਈਟੀ ਦਾ ਇਹ ਚਲੀ ਇਹ ਸਿਰ ਤੇ ਸਿਰ ਪੋਲਿਟਿਕਸ ਹੈ ਪੋਲਿਟਿਕਸ ਹਲੇ ਹੋਣੀ ਹੈ ਜਿਵੇਂ ਜਿਵੇਂ ਮਜੀਠੀਏ ਨੇ ਭਗਵੰਤ ਮਾਨ ਦੀ ਪੂਛ ਤੇ ਪੈਰ ਪੈਰ ਧਰਨਾ ਉਤਰਾ ਉਤਰਾ ਕੰਮ ਗਰਮ ਹੋਣਾ ਇਸ ਲਈ ਤੁਹਾਡੇ ਲਈ ਤਾਂ ਨਜ਼ਾਰਾ ਹਲੇ ਤਾਂ ਸ਼ੁਰੂ ਹੋਈ ਆ ਪਾਰਟੀ ਸਵਾਰ ਨੰਬਰ ਉਹ ਕਿੰਨੇ ਸੀਗੇ ਸਰ ਨੰਬਰ ਉਹ ਹਾਂ ਜੀ ਨੰਬਰ ਉਹ ਕਿੰਨੇ ਸੀਗੇ ਮੈਂ ਭਰਾ ਇਹ ਤਾਂ ਗਿਣਤੀ ਮਿੰਤੀ 'ਚ ਨਹੀਂ ਪੋੜ ਰੱਖਦਾ ਉਹ ਪੁੱਛਦੇ ਸੀ ਦਾਸ ਦੱਸ ਦਿੰਦਾ ਸੀ ਅਗਲੀ ਵਾਰੀ ਮੈਂ ਤਾਂ ਕਹਾਂਗਾ ਤੁਹਾਨੂੰ ਵੀ ਲਿਆ ਕੇ ਭਗਵੰਤ ਮਾਨ ਦੇ ਸਾਹਮਣੇ ਹੋ ਜਾਈਏ ਉੱਥੇ ਰੱਖ ਲੈ ਭਾਵੇਂ ਪੀਏਯੂ 'ਤੇ ਰੱਖਣੀ ਆ ਭਾਵੇਂ ਸਟਾਫ ਦੇ ਸੀਐਮ ਹੌਸ ਦੇ ਗਾਰਡਨ 'ਚ ਰੱਖਣੀ ਉੱਥੇ ਰੱਖ ਲਈ ਤੂੰ ਸਵਾਲ ਕਰੀ ਤੂੰ ਹੀ ਕੈਮਰਾ ਚਲਾਇਓ ਮੈਂ ਜਵਾਬ ਦਊ ਕਿੱਧਰ ਆਪ ਮਾਰ ਕੇ ਕਰਦਾ ਨਹੀਂ ਵੀ ਉਹ ਆਹ ਗੱਡੇ ਪਾ ਪੁੱਛਿਆ ਕੀ ਪੁੱਛਣਾ ਤਿਆਰ ਕਰ ਗਿਆ ਬਾਅਦ ਦੇ ਉਹ ਕੀ ਦਵਾ ਦੇਖੋ ਇੱਕ ਮੈਂ ਤੁਹਾਨੂੰ ਦੱਸਦਾ ਸਾਰੇ ਜਵਾਬ ਭਗਵੰਤ ਮਾਨ ਨੇ ਤੁਹਾਨੂੰ ਦੇ ਦੇਣੇ ਜਿਹੜਾ ਸਵਾਲ ਤਿਆਰ ਕਰ ਕਰ ਭੇਜਦਾ ਮੈਂ ਉਹ ਐਡਾ ਜ਼ੋਰ ਲਾਉਂਦਾ ਪਹਿਲਾ ਸਵਾਲ ਤਿਆਰ ਕਰਦਾ ਫਿਰ ਇਹਨਾਂ ਨੂੰ ਕਹਿੰਦਾ ਤੁਸੀਂ ਪੁੱਛੋ ਭਾਉ ਤੂੰ ਸਿੱਧਾ ਹੀ ਪੁੱਛ ਮੈਨੂੰ ਜਿਹੜੀ ਗੱਲ ਪੁੱਛਣੀ ਤੂੰ ਕਾਹਦੇ ਲਈ ਐਵੇਂ ਅਪਸ਼ਰਾਂ ਨੂੰ ਜੋ ਮੈਂ ਤਾਂ ਅੱਗੇ ਕਹਿ ਰਿਹਾ ਨਾ ਕਿ ਅਪਸ਼ਰਾਂ ਨੂੰ ਨਾ ਭਾਈ ਵਰਤੋ ਛਿੱਤੀ ਗੱਲ ਕਿਉਂਕਿ ਇਹ ਪੋਲਿਟਿਕਸ ਹੈ ਹੁਣ देयर ਇਸ ਨੋ ਮੈਰਿਟਸ ਇਨ ਦਾ ਕੇਸ देयर इज नो ਕੇਸ ਵਾਟਸੋਐਵਰ ਥਿਸ ਇਸ ਜਸਟ ਪੁਲਟਿਸੀਜੇਸ਼ਨ ਹੁਣ ਪੋਲਿਟਿਕਸ ਕਰਨੀ ਹੈ ਤੂੰ ਕਰ ਕਿਉਂ ਕਿਸੇ ਨੂੰ ਵਰਤਦਾ ਇਸ ਕੰਮ ਲਈ ਮੈਨੂੰ ਪੂਰੀ ਆਸ ਹੈ ਉਮੀਦ ਹੈ ਕਿ ਜਿਵੇਂ ਆਨਰੇਬਲ ਹਾਈ ਕੋਰਟ ਨੇ ਸਤਾਹੀ ਪੇਜਾਂ ਦਾ ਮੇਰੇ ਬੋਇਲ ਆਰਡਰ ਚ ਸਾਰੇ ਤੱਥਾਂ ਨੂੰ ਕਿ ਨੋ ਪੋਜਿਸ਼ਨ ਨੋ ਹਾਰਬਰਿੰਗ ਨੋ ਫਾਈਨਾਂਸਿੰਗ ਐਵਿਡੈਂਸ ਅਗੇਂਸ ਮਜੀਠੀਆ ਲਫ਼ਜ਼ ਨੇ ਜੀ ਫਰੇਲ ਨਾਨ ਨਾਟ ਕ੍ਰੈਡੀਬਲ ਕੋਈ ਉਹਦੀ ਕ੍ਰੈਡੀਬਿਲਟੀ ਨਹੀਂ ਨਾਟ ਗਿਲਟੀ ਇਹ ਆਨਰੇਬਲ ਹਾਈ ਕੋਰਟ ਦਾ ਆਰਡਰ ਸਰਕਾਰਾਂ ਸਹੀ ਕੰਮ ਕਰੇ ਉਹਦਾ ਸਵਾਗਤ ਉਹ ਅਫਸਰ ਉਹਨਾਂ ਦੇ ਕਹੇ ਤੇ ਗਲਤ ਕੰਮ ਕਰੂ ਤੇ ਨਿਪਟਾਰਾ ਫਿਰ ਕੋਰਟ ਕਚਹਿਰੀਆਂ 'ਚ ਹੋ ਜੂ ਤੂੰ ਦੁਬਾਰਾ ਵੀ ਬੁਲਾਇਆ ਗਿਆ ਜੀ ਜਿੰਨਾ ਹੁਣ ਬੋਲ ਗਿਆ ਤੇ ਬੁਲਾਈ ਲੈਣਗੇ ਜਾਂਦੇ ਤੱਕ ਆ ਜਾਣੀ ਖੁਸ਼ਖਬਰੀ ਮਗਰ ਹੁਣ ਚਿੱਠੀ 'ਚ ਥੋੜਾ ਰੰਗ ਭਗਵੰਤਮਾਨ ਦੀ ਘੁੱਗੀ ਚਾਹੀਦੀ ਐ ਮਜੀਠੀਏ ਐਵੇਂ ਐਰੇ ਗਰੇ ਨਥੂ ਖਰੇ ਤੇ ਕਹੇ ਤੇ ਨਹੀਂ ਹੁਣ ਜਿਹੜੀ ਗੱਲ ਤੂੰ ਪਿਆਰ ਨਾਲ ਕਰਨੀ ਮਜੀਠੇ ਨਾਲ ਸਿੱਧੀ ਕਰਿਆ ਕਰ ਕਾਹਦੇ ਨਹੀਂ ਘਬਰਾਉਣਾ ਵੱਧ ਪਿਆਰ ਕਰੋ ਇੰਨਾ ਪਿਆਰ ਤੈਨੂੰ ਤੇਰਾ ਟੱਬਰ ਨਹੀਂ ਦਊ ਜਿੰਨਾ ਮਜੀਠੀਆ ਦਊ ਥੈਂਕ ਯੂ ਬਲੇ ਸੋਚਾ ਸੋਚੀ ਗਾਣਾ ਸੋਚੀ ਸੰਗਤ ਦਾ ਕੋਟਨ ਕੋਟ ਕਰਵਾਉਣ ਅੱਜ ਬੜਾ ਲੰਮਾ ਸਮਾਂ ਲੱਗਿਆ ਦੋ ਹਫ਼ਤਿਆਂ ਨਾਲ ਉਹਨੇ ਚੱਲ ਕੇ ਸੁਭਾ ਕੇ ਕਰਵਾਤਾ